ਮੈਂ ਅੱਜ ਗੱਲ ਵਿਸ਼ਵਜੀਤ ਦੀ ਕਰਨੀ ਹੈ, ਜੋ ਫਾਜ਼ਿਲਕਾ ਤੋਂ ਉਹ ਨਿਧੜਕ ਨੌਜਵਾਨ ਜਿਹਨੇ ਪੰਜਾਬ ਦੇ ਹਰ ਇੱਕ ਮੁੱਦੇ ਤੇ ਗੱਲ ਕੀਤੀ, ਪੰਜਾਬ ਦੇ ਹਰ ਇੱਕ ਮਸਲੇ ਤੇ ਨਿਧੜਕ ਹੋ ਕੇ ਆਵਾਜ਼ ਬੁਲੰਦ ਕੀਤੀ। ਪਰ ਇਹ ਅਖੌਤੀ ਇਨਕਲਾਬੀਆਂ ਦੀ ਸਰਕਾਰ, ਮੈਂ ਦੱਸਦਾ, ਜਿਹੜੇ ਆਹ ਕਹਿੰਦਾ ਮੈਨੂੰ ਖੇਤੀ ਕਰਨੀ ਆਉਂਦੀ ਹੈ, ਮੈਂ ਹੈਂਡਲ ਮਾਰਦਾ ਰਿਹਾ, ਮੇਰਾ ਪਹੁੰਚਾ ਨਿਕਲ ਜਾਂਦਾ ਸੀ, ਮੈਂ ਬੰਬੀਆਂ ਮੂਹਰੇ ਸੌਂਦਾ ਰਿਹਾ। ਇਸੇ ਅਖੌਤੀ ਇਨਕਲਾਬੀਆਂ ਨੇ ਆ ਬੋਲੀ 6 ਤਰੀਕ ਦੀ ਕਰਾਈ ਹੈ ਪਿੱਛੇ। ਮੈਂ ਵੀ ਪੰਚਾਇਤੀ ਜ਼ਮੀਨ ਲਈ ਹੈ ਤੇ ਉਹ ਪੰਚਾਇਤੀ ਜ਼ਮੀਨ ਦੀ ਮੈਂ ਵਾਹੀ ਕਰ ਰਿਹਾ ਸੀ, ਤਾਂ ਕਰਕੇ ਮੈਂ ਬੋਲ ਨਹੀਂ ਸਕਿਆ। ਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਵਿਸ਼ਵਜੀਤ ਦੀ ਕਰਨੀ ਹੈ, ਜੋ ਫਾਜ਼ਿਲਕਾ ਤੋਂ ਉਹ ਨਿਧੜਕ ਨੌਜਵਾਨ ਜਿਹਨੇ ਪੰਜਾਬ ਦੇ ਹਰ ਇੱਕ ਮੁੱਦੇ ਤੇ ਗੱਲ ਕੀਤੀ, ਪੰਜਾਬ ਦੇ ਹਰ ਇੱਕ ਮਸਲੇ ਤੇ ਨਿਧੜਕ ਹੋ ਕੇ ਆਵਾਜ਼ ਬੁਲੰਦ ਕੀਤੀ, ਹਰ ਇੱਕ ਧਰਨੇ 'ਚ ਪਹੁੰਚਿਆ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਹੋਰ ਵੀ ਨੌਜਵਾਨਾਂ ਦੇ, ਜਿਵੇਂ ਕਿ ਭਾਨਾ ਸਿੱਧੂ ਹੋ ਗਿਆ, ਲੱਖਾ ਬਾਈ ਹੋ ਗਿਆ, ਝੋਟਾ ਹੋ ਗਿਆ, ਜਾਂ ਹੋਰ ਵੀ ਜਿੱਥੇ ਜਿੱਥੇ ਨੌਜਵਾਨਾਂ ਨਾਲ ਧੱਕਾ ਹੁੰਦਾ ਹੈ, ਉਹ ਹਰ ਜਗ੍ਹਾ ਤੇ ਮੈਂ ਦੇਖਿਆ ਕਿ ਯਾਰ ਉਹ ਬੰਦਾ ਆ ਕੇ ਐਨ ਨਿਧੜਕ ਹੋ ਕੇ ਬੋਲਦਾ ਰਿਹਾ। ਅੱਜ ਉਸ ਨੂੰ ਇੱਕ ਮੁਕੱਦਮੇ ਦੇ ਵਿੱਚ ਉਲਝਾ ਕੇ ਜਾਣ ਬੁੱਝ ਕੇ ਸਾਰਾ ਪਲਾਨ ਤਹਿਤ ਅੱਜ ਜੇਲ੍ਹ ਦੇ ਵਿੱਚ ਡੱਕ ਦਿੱਤਾ। ਸੋ ਬੋਲਣਾ ਤਾਂ ਮੈਂ ਪਹਿਲਾਂ ਸੀ, ਪਰ ਇਹ ਅਖੌਤੀ ਇਨਕਲਾਬੀਆਂ ਦੀ ਸਰਕਾਰ, ਮੈਂ ਦੱਸਦਾ, ਜਿਹੜੇ ਆਹ ਕਹਿੰਦਾ ਮੈਨੂੰ ਖੇਤੀ ਕਰਨੀ ਆਉਂਦੀ ਹੈ, ਮੈਂ ਹੈਂਡਲ ਮਾਰਦਾ ਰਿਹਾ, ਮੇਰਾ ਪਹੁੰਚਾ ਨਿਕਲ ਜਾਂਦਾ ਸੀ, ਮੈਂ ਬੰਬੀਆਂ ਮੂਹਰੇ ਸੌਂਦਾ ਰਿਹਾ। ਇਸੇ ਅਖੌਤੀ ਇਨਕਲਾਬੀਆਂ ਨੇ ਆ ਬੋਲੀ 6 ਤਰੀਕ ਦੀ ਕਰਾਈ ਹੈ ਪਿੱਛੇ। ਮੈਂ ਵੀ ਪੰਚਾਇਤੀ ਜ਼ਮੀਨ ਲਈ ਹੈ ਤੇ ਉਹ ਪੰਚਾਇਤੀ ਜ਼ਮੀਨ ਦੀ ਮੈਂ ਵਾਹੀ ਕਰ ਰਿਹਾ ਸੀ, ਤਾਂ ਕਰਕੇ ਮੈਂ ਬੋਲ ਨਹੀਂ ਸਕਿਆ। ਵਾਹੀ ਹੁਣ ਕਿਉਂ ਕਰ ਰਿਹਾ? ਕਿਉਂਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਇਨਕਲਾਬੀਆਂ ਨੂੰ, ਜਿਹੜੇ ਕਹਿੰਦੇ ਅਸੀਂ ਕਿਸਾਨਾਂ ਦੇ ਪੁੱਤ ਆਂ, ਕਿ ਕਦੋਂ ਬੋਲੀ ਕਰਾਈ ਜਾਵੇ, ਕਦੋਂ ਪੰਚਾਇਤੀ ਜ਼ਮੀਨ ਵਾਹੀ ਜਾਊਗੀ, ਕਦੋਂ ਉਹਨੂੰ ਵਾਹ ਕੇ ਖੁੱਲਾ ਛੱਡਿਆ ਜਾਊਗਾ ਤੇ ਕਦੋਂ ਉਹ 'ਚ ਪਾਣੀ ਛੱਡਿਆ ਜਾਊਗਾ। 6 ਤਰੀਕ ਨੂੰ ਬਾਈ ਜੀ ਬੋਲੀ ਕਰਾਈ ਹੈ ਤੇ ਉਹਨੂੰ ਕਿਹੜੇ ਟਾਈਮ ਵਾਹੀਏ, ਕਿਹੜੇ ਟਾਈਮ ਉਹਦੀ ਰੌਣੀ ਕਰੀਏ ਤੇ ਕਿਹੜੇ ਟਾਈਮ ਉਹ 'ਚ ਜਾ ਕੇ ਜੀਰੀ ਲਾਈਏ। ਇਹੋ ਜਿਹੇ ਇਹਨਾਂ ਦੇ ਅਖੌਤੀਆਂ ਦੇ ਕੰਮ ਨੇ, ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਤਾਂ ਬੰਬਿਆਂ ਮੂਹਰੇ ਸੌਂ ਕੇ ਰਾਤਾਂ ਕੱਟੀਆਂ ਹੋਈਆਂ ਨੇ, ਵੱਡੇ ਇਨਕਲਾਬੀ। ਤੇ ਉਸੇ ਪੰਚਾਇਤੀ ਜ਼ਮੀਨ ਕਰਕੇ ਵਿਸ਼ਵਜੀਤ ਫਾਜ਼ਿਲਕਾ ਦੀ ਜਿਹੜੀ ਇਹ ਲੜਾਈ ਹੋਈ ਹੈ ਜਾਂ ਕੁਝ ਵੀ ਹੋਇਆ, ਮੈਂ ਸੁਣਿਆ ਵੀ ਐਡੀ ਵੱਡੀ ਗੱਲਬਾਤ ਤਾਂ ਹੈ ਨਹੀਂ ਤੇ ਜਿੱਡੀ ਬਣਾ ਦਿੱਤੀ ਗਈ ਹੈ। ਉਹਦੇ ਕਰਕੇ ਕੋਈ ਝੂਠਾ ਮੁਕੱਦਮਾ ਦਰਜ ਕੀਤਾ ਤੇ ਚੱਕ ਕੇ ਜੇਲ੍ਹ 'ਚ। ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਇੱਥੇ ਕਿੰਨੇ ਬੰਦੇ ਚਿੱਟਿਆਂ ਵਾਲੇ ਰੋਜ਼, ਇਨਕਲਾਬੀਓ ਰੋਜ਼ ਇਸੇ ਪੰਜਾਬ ਦੇ ਵਿੱਚ ਕਿੰਨੀਆਂ ਮਾਵਾਂ ਦੇ ਪੁੱਤਾਂ ਨੂੰ ਮਾਰ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਕਦੋਂ ਹੋਣਗੀਆਂ? ਇਸੇ ਪੰਜਾਬ ਦੇ ਵਿੱਚ ਮੂਸੇਵਾਲੇ ਦਾ ਕਤਲ ਕਰਕੇ ਬਾਹਰਲੇ ਸੂਬਿਆਂ ਚੋਂ ਆ ਕੇ ਸਾਡੀ ਪੱਗ ਨੂੰ ਹੱਥ ਪਾ ਗਏ ਤੇ ਪੱਗ ਦਾ ਕਤਲ ਕਰ ਗਏ, ਉਹਨਾਂ ਨੂੰ ਜੇਲ੍ਹਾਂ ਕਿਉਂ ਨਹੀਂ ਕੀਤੀਆਂ? ਇਸੇ ਪੰਜਾਬ ਦੇ ਵਿੱਚ ਸੰਦੀਪ ਨੰਗਲੰਬੀਆਂ ਦਾ ਕਤਲ ਹੋਇਆ, ਉਹ ਉਸ ਦੇ ਕਾਤਲਾਂ ਨੂੰ ਜੇਲ੍ਹਾਂ ਕਿਉਂ ਨਹੀਂ? ਬੇਅਦਬੀ ਦੇ ਦੋਸ਼ੀਆਂ ਨੂੰ ਜੇਲ੍ਹਾਂ ਕਿਉਂ ਨਹੀਂ? ਬਲਾਤਕਾਰੀਆਂ ਨੂੰ ਜੇਲ੍ਹਾਂ ਕਿਉਂ ਨਹੀਂ? ਇੱਥੇ ਤੁਹਾਡੇ ਐਮਐਲਏ ਦੀਆਂ ਅਸ਼ਲੀਲ ਵੀਡੀਓ ਆ ਜਾਂਦੀਆਂ ਨੇ, ਉਹਨਾਂ ਨੂੰ ਜੇਲ੍ਹਾਂ ਕਿਉਂ ਨਹੀਂ? ਉਹਨਾਂ ਤੇ ਪਰਚੇ ਕਿਉਂ ਨਹੀਂ? ਅਖੌਤੀ ਇਨਕਲਾਬੀਆਂ ਨੂੰ ਪੁੱਛਣਾ ਚਾਹਣਾ ਕਿ ਅਖੌਤੀ ਇਨਕਲਾਬੀਓ, ਇਹ ਤੁਹਾਡੀ ਸਰਕਾਰ ਜਾਲੜ ਸਿੱਧ ਹੋ ਚੁੱਕੀ ਹੈ, ਜਾਲੀ ਕੰਮ ਫੜ ਰੱਖੇ ਨੇ। ਜਿਵੇਂ ਪਿਛਲੀਆਂ ਸਰਕਾਰਾਂ ਨੇ ਲੋਕਾਂ ਤੇ ਝੂਠੇ ਪਰਚੇ ਕਰਵਾਏ, ਉਸੇ ਲੀਹ ਤੇ ਅੱਜ ਸਾਡਾ ਪੰਜਾਬ ਦਾ ਮੁੱਖ ਮੰਤਰੀ ਚੱਲ ਰਿਹਾ ਹੈ। ਮੈਨੂੰ ਤਾਂ ਸੀ ਕਿ ਇਹ 13-0 13-0 ਕਰਦਾ ਸੀ, ਲੋਕਾਂ ਨੇ ਵਧੀਆ ਕਰਾਰਾ ਜਵਾਬ ਦਿੱਤਾ, ਇਹਨੂੰ 3 ਸੀਟਾਂ ਤੇ ਸਿਮਟ ਕੇ ਰਹਿਣਾ ਪੈ ਗਿਆ। ਮੈਨੂੰ ਤਾਂ ਸੀ ਵੀ ਅਕਲ ਆ ਗਈ ਹੋਣੀ ਹੈ, ਪਰ ਇਹ ਨਹੀਂ ਪਤਾ ਕਿ ਇਹਨਾਂ ਦੀ ਅਕਲ ਤੇ ਪਰਦਾ ਪਿਆ ਹੋਇਆ ਹੈ। ਇਹਨਾਂ ਨੇ ਨੌਜਵਾਨਾਂ ਨੂੰ ਖਾਣਾ ਹੈ, ਇਹਨਾਂ ਨੇ ਨੌਜਵਾਨਾਂ ਨੂੰ ਹੜੱਪਣਾ ਹੈ, ਇਹਨਾਂ ਨੇ ਬੁੱਚਣ ਵਾਲੇ ਕੰਮ ਕਰਨੇ ਹੈ, ਇਹ ਨਹੀਂ ਪਤਾ ਸੀ। ਨਾਲੇ ਲੋਕਾਂ ਨੇ ਦਿਖਾਤਾ ਕਿ ਤੁਸੀਂ ਇਹਨਾਂ ਦੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਸਿੱਖ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਤੱਕ ਸਿੱਟਤਾ ਤੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਵੀ ਜਿੱਤ ਗਏ। ਤੇ ਮੈਂ ਕਹਿੰਦਾ ਅੱਜ ਵੀ ਅਕਲ ਨਹੀਂ ਆਈ ਯਾਰ, ਅੱਜ ਵੀ ਲਾਹਨਤਾਂ ਵਾਲੇ ਕੰਮ, ਅੱਜ ਵੀ ਉਸੇ ਤਰ੍ਹਾਂ ਨੌਜਵਾਨਾਂ ਤੇ ਝੂਠੇ ਪਰਚੇ, ਅੱਜ ਵੀ ਪੰਜਾਬ ਲਈ ਬੋਲਣ ਵਾਲੇ ਅੰਦਰ, ਅੱਜ ਵੀ ਪੰਜਾਬ ਲਈ ਬੋਲਣ ਵਾਲਿਆਂ ਦੇ ਪਿੱਛੇ ਪੈ ਜਾਂਦੇ ਹੋ ਹੱਥ ਧੋ ਕੇ। IT cell ਹੈ ਜਿਹੜਾ ਇਹਨਾਂ ਦਾ, ਜਿਹੜਾ ਸਰਕਾਰ ਨੇ ਜਾਲੜ ਬੰਦੇ ਬਿਠਾਏ ਹੋਏ ਆ, ਆਹ ਦੁੱਕੀਆਂ ਤਿੱਕੀਆਂ ਬੋਲਣ ਲੱਗੇ ਨੇ ਪੰਜਾਬ ਦੀ ਖਾਤਰ ਕੰਮ ਕਰਨ ਵਾਲਿਆਂ ਦੇ। ਤੁਸੀਂ ਕੀ ਰੀਸ ਕਰ ਲਾਂਗਾ ਜਾਲੜ ਬੰਦੇ ਆ ਜਿਹੜੇ? ਓਏ ਪੰਜਾਬ ਲਈ ਬੋਲਣਾ ਬਹੁਤ ਔਖਾ ਹੈ, ਜਾਨ ਤਲੀ ਤੇ ਧਰਨੀ ਪੈਂਦੀ ਹੈ। ਆ ਤੁਹਾਡੀ ਖੋਤੀ ਇਨਕਲਾਬੀਆਂ ਦੀ ਸਰਕਾਰ ਦੇਖ ਲਓ, ਚਿੱਟੇ ਨੂੰ ਰੋਕਣਾ ਚਾਹਿਆ ਲੱਖੇ ਸਿਧਾਣੇ ਤਾਂ ਤਰਨ ਤਾਰਨ ਪਰਚਾ, ਝੋਟੇ ਨੇ ਨੱਥ ਪਾਉਣੀ ਚਾਹੀ ਮਾਨਸਾ 'ਚ ਤਾਂ ਝੂਠਾ ਪਰਚਾ, ਭਾਨੇ ਸਿੱਧੂ ਨੇ ਏਜੰਟਾਂ ਨੂੰ ਨੱਥ ਪਾਈ ਤਾਂ ਝੂਠਾ ਪਰਚਾ। ਤੇ ਅੱਜ ਵਿਸ਼ਵਜੀਤ ਜੇ ਪੰਜਾਬ ਦੀ ਗੱਲ ਕਰਦਾ, ਇਹਨਾਂ ਦੇ ਪੋਤੜੇ ਫਰੋਲਦਾ, ਇਹਨਾਂ ਦੀਆਂ ਨਾਕਾਮੀਆਂ ਦੱਸਦਾ, ਤਾਂ ਝੂਠਾ ਪਰਚਾ ਕੱਟ ਕੇ ਅੰਦਰ। ਪਰ ਮੈਂ ਅੱਜ ਪੁੱਛਣਾ ਚਾਹੁੰਦਾ ਮਜ਼ਦੂਰ ਜਥੇਬੰਦੀਆਂ ਨੂੰ ਕਿ ਅੱਜ ਆਪਾਂ ਕਿੱਥੇ ਚਲੇ ਗਏ ਆਂਗੇ? ਕਿਸਾਨ ਜਥੇਬੰਦੀਆਂ ਨੂੰ ਕਿ ਅੱਜ ਆਪਾਂ ਕਿੱਥੇ ਚਲੇ ਗਏ ਆਂ? ਉਹੀ ਵਿਸ਼ਵਜੀਤ ਸਾਡੀ ਕਿਸਾਨੀ ਲਈ ਵੀ ਲੜਦਾ ਨਜ਼ਰ ਆਇਆ, ਉਹੀ ਵਿਸ਼ਵਜੀਤ ਮਜ਼ਦੂਰ ਭਾਈਚਾਰੇ ਦੀ ਗੱਲ ਕਰਦਾ ਨਜ਼ਰ ਆਇਆ। ਪਰ ਅੱਜ ਜੇ ਉਹਦੇ ਪਿੱਛੇ ਨਾ ਖੜੇ ਤਾਂ ਫਿਰ ਲਾਹਨਤਾਂ ਨੇ ਨਾ ਬਾਈ ਸਾਨੂੰ, ਤਾਂ ਫਿਰ ਲਾਹਨਤਾਂ ਨੇ ਨਾ। ਇਸ ਕਰਕੇ ਪੰਜਾਬੀਓ ਖੜ ਜਿਆ ਕਰੋ, ਬਾਅਦ ਦੇ ਵਿੱਚ ਭੋਗਾਂ ਤੇ ਇਕੱਠਾਂ ਤੇ ਨਾ ਆਇਆ ਕਰੋ, ਫਿਰ ਸ਼ਰਧਾਂਜਲੀਆਂ ਨਾ ਦਿਆ ਕਰੋ, ਫਿਰ ਹੱਥਾਂ 'ਚ ਮੋਮਬੱਤੀਆਂ ਨਾ ਫੜਿਆ ਕਰੋ ਯਾਰ, ਫਿਰ ਝੂਠੇ ਵਿਖਾਵੇ ਨਾ ਦਿਖਾਇਆ ਕਰੋ। ਉਹ ਜਦੋਂ ਕੋਈ ਪੰਜਾਬ ਲਈ ਬੋਲਦਾ, ਤੜਫਦਾ, ਆਵਾਜ਼ ਚੱਕਦਾ, ਤੇ ਉਦੋਂ ਤਾਂ ਤੁਸੀਂ ਖੜਦੇ ਨਹੀਂ। ਜਦੋਂ ਸਰਕਾਰ ਤੰਗ ਕਰਦੀ ਹੈ, ਜਦੋਂ ਸਰਕਾਰ ਪਰਚੇ ਪਾਉਂਦੀ ਹੈ, ਜਦੋਂ ਸਰਕਾਰ ਜੇਲ੍ਹਾਂ 'ਚ ਧੱਕਦੀ ਹੈ, ਤੇ ਫਿਰ ਭੋਗਾਂ ਤੇ ਸ਼ਰਧਾਂਜਲੀਆਂ ਦੇਣ ਤੁਸੀਂ ਜ਼ਰੂਰ ਆ ਜਾਣਾ ਮੋਮਬੱਤੀਆਂ ਚੱਕ ਕੇ। ਪੰਜਾਬੀਓ ਮੌਕੇ ਤੇ ਖੜ ਜਾਓ। ਚੋਣਾਂ ਹੋ ਗਈਆਂ, ਚੰਗੇ ਬੰਦੇ ਜਿੱਤ ਵੀ ਗਏ। ਮੈਂ ਕਹਿਣਾ ਵੀ ਸਾਡਾ ਕੌਮ ਦਾ ਜਰਨੈਲ ਜਿੱਤਿਆ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਜਿੱਤ ਗਿਆ, ਪਰ ਲੱਖਾ ਸਿਧਾਣਾ ਤੁਸੀਂ ਹਰਾਤਾ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ। ਉਹ ਜਿਹੜਾ ਅੱਜ ਵੀ ਦੱਸੋ ਜਿਹੜੇ 13 ਚੋਂ 11 ਚੁਣੇ ਆ, 11 ਦੇ ਵਿੱਚੋਂ ਦੱਸੋ ਕਿਸੇ ਨੇ ਕੋਈ ਵਾਤਾਵਰਣ ਦੀ ਗੱਲ ਕੀਤੀ ਹੋਵੇ, ਕਿਸੇ ਨੇ ਕੋਈ ਪਾਣੀਆਂ ਦੀ ਗੱਲ ਕੀਤੀ ਹੋਵੇ, ਦੱਸੋ ਕਿਹੜਿਆਂ ਨੇ ਗੱਲ ਕੀਤੀ ਆ? ਅੱਜ ਉਹੀ ਤੁਹਾਡਾ, ਉਹੀ ਪੰਜਾਬ ਦਾ ਪੁੱਤ ਲੱਖਾ ਸਿਧਾਣਾ ਤੁਹਾਡੀ ਬੋਲੀ ਲਈ ਵੀ ਲੜ ਰਿਹਾ, ਤੁਹਾਡੇ ਵਾਤਾਵਰਣ ਲਈ ਲੜ ਰਿਹਾ, ਤੁਹਾਡੇ ਪਾਣੀਆਂ ਲਈ ਵੀ ਲੜ ਰਿਹਾ। ਉਹੀ ਬੰਦਾ ਜਿਹਨੂੰ ਤੁਸੀਂ ਹਰਾ ਦਿੰਦੇ ਹੋ, ਉਹ ਅੱਗੇ ਹੋ ਕੇ ਫਿਰ ਉੱਠਦਾ, ਫਿਰ ਲੱਗਦਾ ਅੱਗੇ, ਫਿਰ ਹੌਸਲਾ ਦਿੰਦਾ ਪੰਜਾਬੀਆਂ ਨੂੰ ਵੀ ਕੋਈ ਗੱਲ ਨਹੀਂ, ਆ ਜਾਓ ਇਕੱਠੇ ਹੋ ਕੇ ਲੜਾਂਗੇ। ਪਰ ਤੁਸੀਂ ਤਾਂ ਉਹਦਾ ਮੁੱਲ ਨਹੀਂ ਪਾ ਰਹੇ। ਇਸ ਕਰਕੇ ਮੈਂ ਹੱਥ ਜੋੜਦਾ ਕਿ ਪੰਜਾਬੀਓ ਚੰਗੇ ਨੌਜਵਾਨਾਂ ਨੂੰ ਗਵਾ ਨਾ ਲਿਓ। ਆ ਬਹੁਤ ਤੁਸੀਂ ਆ ਜਾਲੜ ਬੰਦਿਆਂ ਦੀਆਂ ਵੀਡੀਓ ਸ਼ੇਅਰ ਕਰਦੇ ਨੇ, ਇਹਨਾਂ ਨੂੰ ਚੱਕ ਚੱਕ ਦੇ ਦਿੰਦੇ ਹੋ, ਚੰਗਾ ਹੈ ਬਾਈ ਫਲਾਣਾ ਧਮਕਾ, ਜੇ ਕੋਈ ਫੋਟੋ ਪਾ ਦੇ ਜਾਂ ਕੋਈ ਵੀਡੀਓ ਪਾ ਦੇ ਕਿਸੇ ਦੇ ਖਿਲਾਫ। ਪਰ ਜਦੋਂ ਪੰਜਾਬ ਦੇ ਪੁੱਤਾਂ ਦੇ ਹੱਕ ਦੀ ਗੱਲ ਆਉਂਦੀ ਹੈ, ਉਦੋਂ ਤੁਸੀਂ ਪਤਾ ਨਹੀਂ ਤੁਹਾਡੇ ਗੁੱਠੇ ਕਿੱਥੇ ਚਲੇ ਜਾਂਦੇ, ਪਤਾ ਨਹੀਂ ਕਿਉਂ ਉਦੋਂ ਸ਼ੇਅਰ ਨਹੀਂ ਕਰਦੇ, ਉਦੋਂ ਕਿਉਂ ਨਹੀਂ ਗੱਲ ਕਰ ਕਰ ਪਹੁੰਚਾਉਂਦੇ ਕਿ ਹਾਂ ਅੱਜ ਸਾਨੂੰ ਵਿਸ਼ਵਜੀਤ ਲਈ ਲੜਨਾ ਚਾਹੀਦਾ। ਵਿਸ਼ਵਜੀਤ ਮਜ਼ਦੂਰ ਭਾਈਚਾਰੇ ਨਾਲ ਸੰਬੰਧਿਤ ਰੱਖਦਾ ਹੈ। ਤੇ ਫਿਰ ਅਸੀਂ ਕਦੋਂ ਖੜਾਂਗੇ ਜਿਹੜੇ ਕਹਿੰਦੇ ਨੇ 9 ਮਾਹ ਦਾ ਰਿਸ਼ਤਾ ਹੈ ਮਜ਼ਦੂਰਾਂ ਤੇ ਕਿਸਾਨਾਂ ਦਾ? ਫਿਰ ਜਦੋਂ ਕਿਸੇ ਮਜ਼ਦੂਰ ਨਾਲ ਖੜਨ ਦੀ ਗੱਲ ਆ ਜਾਂਦੀ ਹੈ, ਫਿਰ ਅਸੀਂ ਅੱਡ ਅੱਡ ਕਿਉਂ ਹੋ ਜਾਂਦੇ ਆ ਬਾਈ? ਫਿਰ ਅਸੀਂ ਇਕੱਠੇ ਕਿਉਂ ਨਹੀਂ ਨਜ਼ਰ ਆਉਂਦੇ? ਫਿਰ ਕਿਉਂ ਨਹੀਂ ਇਕੱਠੇ ਹੋ ਕੇ ਲੜਦੇ? ਕਿਉਂ ਨਹੀਂ ਪਰਿਵਾਰ ਨਾਲ ਖੜਦੇ ਬਾਈ?
ਇਸ ਕਰਕੇ ਪੰਜਾਬੀਓ, 19 ਤਰੀਕ ਦਾ ਇਕੱਠ ਹੈ, ਯਾਦ ਰੱਖ ਲਿਓ। ਸਰਕਾਰ ਨੂੰ ਦੱਸ ਦਿਓ, ਜਿਹੜਾ ਹਲੇ ਵੀ ਸਰਕਾਰ ਨੂੰ ਅਕਲ ਨਹੀਂ ਆਈ, ਹਜੇ ਵੀ ਕੰਨਾਂ ਤੇ ਪਰਦੇ ਪਏ ਹੋਏ ਐ। ਓਏ ਹੁਣ ਤਾਂ ਲੋਕਾਂ ਨੇ ਤੁਹਾਨੂੰ ਦੱਸਤਾ ਕਿ ਜੇ NSA ਲਾਓਗੇ ਤਾਂ ਤੁਹਾਡੇ ਹਾਲਾਤ ਹੋਣਗੇ, 13 ਨਹੀਂ 3 ਜਿਤਾਵਾਂਗੇ। ਇਹ ਲੋਕਾਂ ਨੇ ਦੱਸਤਾ। NSA ਲੱਗਣ ਦੇ ਕਾਰਨ ਇਹ ਤੁਹਾਡਾ ਸਭ ਤੋਂ ਵੱਡਾ ਨੁਕਸਾਨ ਹੋਇਆ। NSA ਲੱਗਣ ਕਾਰਨ NSA ਨੇ ਤੁਹਾਨੂੰ ਹਰਾ ਕੇ ਸਾਈਡ ਤੇ ਰੱਖਤਾ, ਤੇ ਤੁਸੀਂ ਹਜੇ ਵੀ ਯਾਰ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ, ਹਜੇ ਵੀ ਦੁਸ਼ਮਣੀਆਂ ਯਾਰ। ਮੈਂ ਕਹਿੰਦਾ ਕਦੋਂ ਅਕਲ ਆਊ, ਕਦੋਂ ਸਰਕਾਰ ਪੰਜਾਬ ਬਾਰੇ ਸੋਚੋਗੇ? ਉਹ ਕੱਲੀਆਂ ਮਸ਼ਹੂਰੀਆਂ ਤੇ ਪੈਸੇ ਲਾ ਲਏ ਓਏ, ਪੰਜਾਬ ਦਾ ਪਾਣੀ ਦੂਜੀਆਂ ਸਟੇਟਾਂ ਨੂੰ ਦੇਣ ਲਈ ਨਹਿਰੀ ਪਟਵਾਰੀਆਂ ਤੇ ਦਬਾਅ ਪਾ ਲਏ, ਉਹਨਾਂ ਦੀਆਂ ਬਦਲੀਆਂ ਕਰਤੀਆਂ। ਓਏ ਮੈਂ ਕਹਿੰਦਾ ਓਏ ਚਮਚੇ ਉਹ ਜਿਹੜੇ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ, ਓਏ ਕਿੱਦਾਂ ਅਕਲ ਆਊ? ਓਏ ਤੁਹਾਡਾ ਪਾਣੀ ਵੀ ਵੇਚਣ ਚੱਲ ਗਏ ਯਾਰ। ਆ ਪਟਵਾਰੀਆਂ ਨੂੰ ਪੁੱਛ ਲਓ ਕਿਵੇਂ ਝੂਠੀ ਰਿਪੋਰਟ ਤਿਆਰ ਕਰਨ ਲਈ ਕਿਹਾ ਗਿਆ, ਕਿਉਂ? ਸਿਰਫ ਵੋਟਾਂ ਲੈਣ ਦੀ ਖਾਤਰ ਯਾਰ। ਆਹੀ ਇਨਕਲਾਬ ਸੀ, ਆਹੀ ਬਦਲਾਵ ਸੀ। ਓਏ ਲਾਹਨਤਾਂ ਪੰਜਾਬੀ, ਓਏ ਇਹੋ ਜਿਹੇ ਪਿੱਛੇ ਲੱਗੇ ਫਿਰਦੇ ਹੋ ਜਿਹੜੇ ਨੇ ਤੁਹਾਡੇ ਪਾਣੀ ਤੱਕ ਨਹੀਂ ਬਖਸ਼ੇ, ਤੁਹਾਡੇ ਪੁੱਤ ਨਹੀਂ ਬਖਸ਼ੇ, NSA ਲਾਤੀਆਂ ਆ ਵਿਸ਼ਵਜੀਤ ਵਰਗਿਆਂ ਨੂੰ ਅੰਦਰ, ਭਾਨੇ ਵਰਗਿਆਂ ਨੂੰ ਅੰਦਰ, ਜਿਹੜੇ ਪੰਜਾਬ ਲਈ ਬੋਲਦੇ ਉਹਨਾਂ ਨੂੰ ਅੰਦਰ ਧੱਕਣਾ ਚਾਹੁੰਦੇ ਆ। ਤੇ ਤੁਸੀਂ ਅੱਜ ਉੱਠ ਨਹੀਂ ਰਹੇ, ਤੁਸੀਂ ਬੋਲ ਨਹੀਂ ਰਹੇ। ਤੇ ਫਿਰ ਯਾਦ ਰੱਖਿਓ, ਇਹ ਵਾਰੀ ਸਭ ਦੀ ਆਉਣੀ ਆ ਬਾਈ, ਸਭ ਦੀ ਆਉਣੀ ਆ ਵਾਰੀ। ਇਹ ਗੱਲ ਯਾਦ ਰੱਖਿਓ, ਕਦੇ ਨਾ ਕਦੇ ਜ਼ਮੀਰ ਜਾਗਦੀ ਹੈ, ਕਦੇ ਨਾ ਕਦੇ ਤਾਂ ਕੋਈ ਉੱਠ ਕੇ ਬੋਲੂਗਾ ਯਾਰ। ਫਿਰ ਦੇਖੋ ਜਦੋਂ ਪਰਚੇ ਪੈਣਗੇ। ਪਤਾ ਨਹੀਂ ਕਿੰਨੇ ਨੌਜਵਾਨ ਇਸੇ ਗੱਲਾਂ ਕਰਕੇ, ਜਦੋਂ ਤੁਸੀਂ ਪਿੱਛੇ ਨਹੀਂ ਤੁਰਦੇ, ਜਦੋਂ ਤੁਸੀਂ ਹਾਮੀ ਨਹੀਂ ਭਰਦੇ, ਤੇ ਅਗਲੇ ਘਰਾਂ 'ਚ ਬਹਿ ਜਾਂਦੇ ਆ ਕਿ ਯਾਰ ਕੋਈ ਪੰਜਾਬ ਦਾ ਬੰਦਾ ਸਾਥ ਤਾਂ ਦਿੰਦਾ ਨਹੀਂ, ਕਿੰਨਾ ਕੁ ਬੋਲੀਏ, ਕਿੰਨਾ ਕੁ ਲੜੀਏ, ਕਿੰਨੇ ਕੁ ਪਰਚੇ ਪਵਾ ਲਈਏ, ਕਿੰਨਾ ਕੁ ਪਿੱਛੇ ਪਰਿਵਾਰ ਰੋਲੀ ਜਾਂਦੇ ਆ, ਅਸੀਂ ਸਾਥ ਖੜਨਾ ਤਾਂ ਅਸੀਂ ਹੁੰਦਾ ਨਹੀਂ। ਇਸ ਕਰਕੇ ਪੰਜਾਬੀਓ ਮੈਂ ਹੱਥ ਜੋੜਦਾ, ਖੜ ਜਿਆ ਕਰੋ ਬਾਈ, ਪੰਜਾਬ ਦੀ ਗੱਲ ਕਰਨ ਵਾਲਿਆਂ ਦੇ ਪਿੱਛੇ ਖੜ ਜਿਆ ਕਰੋ। ਇੱਥੇ ਤੁਹਾਡੀ ਗੱਲ ਕਰਨ ਵਾਲਾ ਕੋਈ ਨਹੀਂ ਰਹਿਣਾ ਜੇ ਇਹਨਾਂ ਦੇ ਆਹੀ ਹਾਲਾਤ ਰਹੇ ਸਰਕਾਰਾਂ ਦੇ। ਸਰਕਾਰਾਂ ਲੱਗੀਆਂ ਹੋਈਆਂ ਨੇ ਮੁਕਾਉਣ ਤੇ ਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਹੈ ਉਹਨੂੰ ਮੁਕਾ ਦਿਓ, ਉਹਨਾਂ ਨੂੰ ਜੇਲ੍ਹਾਂ ਧੱਕ ਦਿਓ, ਉਹਨਾਂ ਤੇ ਪਰਚੇ ਪਾ ਦਿਓ, ਉਹਨਾਂ ਤੇ ਦਬਾਅ ਬਣਾਓ ਤਾਂ ਜੋ ਅੱਗੇ ਤੋਂ ਕੋਈ ਪੰਜਾਬ ਦੀ ਗੱਲ ਨਾ ਕਰੇ। ਇਹ ਕੰਮਾਂ ਤੇ ਲੱਗਿਆ ਹੋਈ ਆ ਮੌਜੂਦਾ ਸਰਕਾਰ। ਪਰ ਪੰਜਾਬੀਓ, ਜਿਵੇਂ ਭਾਨੇ ਲਈ ਆਪਾਂ ਹੰਭਲਾ ਮਾਰਿਆ ਸੀ, ਜਿਵੇਂ ਭਾਨੇ ਨੂੰ ਆਪਾਂ ਜੇਲ੍ਹ ਚੋਂ ਕਢਾਇਆ ਸੀ, ਲੱਖੇ ਬਾਈ ਲਈ ਵੱਡਾ ਹੰਭਲਾ ਮਾਰਿਆ ਸੀ, ਇਕੱਠ ਕੀਤਾ ਸੀ ਮਹਿਰਾਜ ਦੀ ਧਰਤੀ ਤੇ, ਇਹਨਾਂ ਦੀਆਂ ਅੱਖਾਂ ਖੋਲੀਆਂ ਸੀ। ਇਸੇ ਤਰ੍ਹਾਂ ਬਾਈ ਅੱਜ ਵੀ ਇਹਨਾਂ ਦੀਆਂ ਅੱਖਾਂ ਖੋਲਣੀਆਂ ਚਾਹੀਦੀਆਂ ਨੇ, ਅੱਖਾਂ ਖੋਲਣੀਆਂ ਚਾਹੀਦੀਆਂ ਨੇ। ਖੜੋ ਵਿਸ਼ਵਜੀਤ ਨਾਲ ਯਾਰ। 19 ਤਰੀਕ ਨੂੰ ਫਾਜ਼ਿਲਕਾ SSP ਦਫ਼ਤਰ ਦੇ ਅੱਗੇ ਵੱਡਾ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ, ਇਕੱਠ ਹੋਣ ਜਾ ਰਿਹਾ ਹੈ, ਤੇ ਉੱਥੇ ਸਾਡਾ ਕੱਲੇ ਕੱਲੇ ਬੰਦੇ ਦਾ ਪਹੁੰਚਣ ਦਾ ਫਰਜ਼ ਬਣਦਾ ਹੈ। ਜਿਵੇਂ ਵਿਸ਼ਵਜੀਤ ਪੰਜਾਬ ਲਈ ਲੜਦਾ ਤੇ ਆਪਾਂ ਨੂੰ ਵਿਸ਼ਵਜੀਤ ਲਈ ਲੜਨਾ ਪਊਗਾ।
ਨਵਦੀਪ ਬਾਈ ਲਿਖ ਰਿਹਾ, ਕਹਿੰਦਾ ਨਵਦੀਪ ਜਲਬੇੜਾ। ਬਾਈ ਨਵਦੀਪ ਲਈ ਵੀ ਬਹੁਤ ਬੋਲਿਆਂਗੇ, ਪਰ ਪਤਾ ਨਹੀਂ ਹਰਿਆਣਾ ਹਰ ਵਾਰੀ ਮੋਹਰੀ ਹੁੰਦਾ ਹੈ, ਨਵਦੀਪ ਵਾਰੀ ਪਤਾ ਨਹੀਂ ਕਿੱਥੇ ਉਹ ਵੀ ਹਰਿਆਣੇ ਵਾਲੇ ਭਰਾ ਸਾਡੇ ਲੁੱਕ ਕੇ ਬਹਿ ਗਏ। ਹਰ ਵਾਰੀ ਮੋਹਰੀ ਹੁੰਦਾ ਹਰਿਆਣਾ, ਖੜਦਾ ਹਰੇਕ ਨਾਲ। ਨਵਦੀਪ ਵਾਰੀ ਪਤਾ ਨਹੀਂ ਕਿਉਂ ਨਹੀਂ ਹਰਿਆਣੇ ਦੇ ਵਿੱਚ ਇਕੱਠੇ ਹੋ ਰਹੇ, ਕਿਉਂ ਨਹੀਂ ਧਰਨੇ ਲਾ ਰਹੇ, ਕਿਉਂ ਨਹੀਂ ਨਵਦੀਪ ਨੂੰ ਕਢਾਇਆ ਜਾ ਰਿਹਾ, ਜਿਵੇਂ ਪੰਜਾਬ ਵਾਲਿਆਂ ਨੇ ਭਾਨੇ ਸਿੱਧੂ ਨੂੰ ਕਢਾਇਆ ਸੀ। ਉਸੇ ਤਰ੍ਹਾਂ ਹਰਿਆਣੇ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਭਰਾਵੋ, ਨਵਦੀਪ ਬਹੁਤ ਵਧੀਆ ਇਨਸਾਨ ਹੈ, ਬਹੁਤ ਵਧੀਆ ਕਿਸਾਨੀ ਲਈ ਲੜਨ ਵਾਲਾ ਯੋਧਾ ਹੈ। ਨਵਦੀਪ ਲਈ ਵੀ ਹਰਿਆਣੇ ਵਾਲੇ ਖੜ ਜਾਓ। ਜੇ ਇਹੋ ਜਿਹੇ ਨੌਜਵਾਨ ਜੇਲ੍ਹਾਂ 'ਚ ਛੜੇ ਗਏ ਤੇ ਫਿਰ ਤੁਹਾਡੀ ਗੱਲ ਕਿਸੇ ਨੇ ਨਹੀਂ ਕਰਨੀ, ਤੁਹਾਡੀ ਕਿਸਾਨੀ ਲਈ ਕਿਸੇ ਨੇ ਨਹੀਂ ਲੜਨਾ, ਤੁਹਾਡੀ ਮਜ਼ਦੂਰੀ ਲਈ ਕਿਸੇ ਨੇ ਨਹੀਂ ਲੜਨਾ। ਇਹ ਗੱਲਾਂ ਮੇਰੀਆਂ ਯਾਦ ਰੱਖ ਲਿਓ, ਗੱਲਾਂ ਕੌੜੀਆਂ ਨੇ, ਅੱਜ ਤੁਹਾਨੂੰ ਕੌੜੀਆਂ ਲੱਗਣਗੀਆਂ, ਅੱਜ ਤੁਹਾਨੂੰ ਕੌੜੀਆਂ ਲੱਗਣਗੀਆਂ, ਪਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਗੱਲਾਂ ਸਹੀ ਸਾਬਤ ਹੋਣਗੀਆਂ। ਆਹ ਲੱਲੀਆਂ ਛੱਲੀਆਂ ਨੂੰ ਛੱਡ ਦੋ ਜਿਹੜੇ ਸਰਕਾਰਾਂ ਦੇ ਨਾਲ ਖੜੇ ਆ, ਪਰ ਪੰਜਾਬ ਵਾਲੇ ਬਹੁਤ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਯਾਰ। ਹਰ ਇੱਕ ਤਾਂ ਨਹੀਂ ਕਹਿੰਦਾ ਵੀ ਯਾਰ ਅਸੀਂ ਤਾਂ ਪਾਵਰ ਵਾਲੇ ਨਾਲ ਖੜਾਂਗੇ, ਜਿਹਦੀ ਪਾਵਰ ਆ ਗਈ ਉਹਦੇ ਪਿੱਛੇ ਲੱਗੇ ਰਹੋ। ਹਰ ਕੋਈ, ਮੈਂ ਤਾਂ ਚਾਹੁੰਦਾ ਨਹੀਂ ਕਿ ਯਾਰ ਪੰਜਾਬੀਆਂ ਦਾ ਖੂਨ ਇੰਨਾ ਚਿੱਟਾ ਹੋ ਜਾਊਗਾ ਕਿ ਜਿਹਦੀ ਪਾਵਰ ਆ ਗਈ ਉਹਦੇ ਪਿੱਛੇ ਜੀਭਾਂ ਚੱਟਦੇ ਫਿਰੀ ਜਾਓ, ਜੀਭਾਂ ਮਾਰਦੇ ਫਿਰੀ ਜਾਓ ਉਹਦੇ ਪਿੱਛੇ। ਉਹ ਇੱਕ ਦੋ ਸਹੂਲਤਾਂ ਪਿੱਛੇ ਉਹ ਤੁਸੀਂ ਪੰਜਾਬ ਨੂੰ ਵੇਚ ਆਉਂਦੇ ਹੋ। ਥੋੜੀਆਂ ਮੋਟੀਆਂ ਸਹੂਲਤਾਂ ਪਿੱਛੇ ਪੰਜਾਬ ਦਾ ਬੇੜਾ ਗਰਕ ਕਰ ਛੱਡਿਆ ਇਹਨਾਂ ਲੋਕਾਂ ਨੇ, ਜਿਹੜੇ ਅੱਜ ਝਾੜੂ ਵਾਲਿਆਂ ਦੇ ਪਿੱਛੇ ਇਹਨਾਂ ਦੇ ਚਮਚੇ ਬਣੇ ਫਿਰਦੇ, ਇਹਨਾਂ ਦੇ ਚੱਪਲਾਂ ਚੱਟਦੇ ਫਿਰਦੇ ਆ। ਲਾਹਨਤਾਂ ਨੇ ਇਹੋ ਜਿਹੇ ਲੋਕਾਂ ਤੇ। ਪਰ ਪੰਜਾਬ ਦੇ ਅਣਖੀ ਯੋਧਿਆਂ ਨੇ ਦਿਖਾਇਆ ਇਹਨਾਂ ਨੂੰ ਕਿ ਤੁਹਾਡੀ ਔਕਾਤ ਕੀ ਹੈ। 3 ਸੀਟਾਂ ਤੇ ਸਿਮਟ ਕੇ ਰਹਿ ਗਏ ਜਿਹੜੇ ਕਹਿੰਦੇ ਸੀ 13 ਜਿੱਤਾਂਗੇ, ਕਿਉਂਕਿ ਪਾਵਰ ਹੈ, ਪਾਵਰ ਦੇ ਨਸ਼ੇ 'ਚ ਬੌਲੇ ਹੋ ਗਏ ਸੀ, ਹੰਕਾਰ ਆ ਗਿਆ ਸੀ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਸੀ। ਪੰਜਾਬ ਦੇ ਲੋਕਾਂ ਨੇ ਦੱਸਤਾ, 27 ਦੇ ਵਿੱਚ ਹੋਰ ਦੱਸ ਦੇਣਗੇ। ਪਰ ਉਸ ਤੋਂ ਪਹਿਲਾਂ ਪੰਜਾਬੀਓ, ਆਪਾਂ ਉਹਨਾਂ ਲੋਕਾਂ ਨੂੰ ਬਚਾ ਲਈਏ, ਉਹਨਾਂ ਨੌਜਵਾਨਾਂ ਨੂੰ ਬਚਾ ਲਈਏ ਜਿਹੜੇ 27 ਦੇ ਵਿੱਚ ਤੁਹਾਡੀ ਸੇਵਾ ਕਰਨਗੇ। ਪੰਥਕ ਲਹਿਰ ਚੱਲਣੀ ਹੈ 27 ਦੇ ਵਿੱਚ, ਤੇ ਵੱਡੇ ਵੱਡੇ ਨਾਡੂ ਖਾਂ ਨੂੰ ਵਕਤ ਪੈਣਾ, ਤਾਂ ਕਰਕੇ ਹੁਣੀ ਤੋਂ ਇਹ ਛਾਨਣੀ ਲਾ ਲਈ ਇਹਨਾਂ ਨੇ ਕਿ ਜਿਹੜੇ ਬੰਦੇ 27 ਦੇ ਵਿੱਚ ਅੱਗੇ ਆ ਸਕਦੇ ਉਹਨਾਂ ਨੂੰ ਚੱਕ ਚੱਕ ਜੇਲ੍ਹਾਂ ਸੁੱਟ ਦੋ। ਇਹ ਤਾਂ ਲੱਗਿਆ ਕਿ ਕਰਨ, ਕਿਉਂਕਿ ਇਹ ਝੱਲ ਨਹੀਂ ਸਕਦੇ, ਹਾਜ਼ਮ ਇਹਨਾਂ ਕੋਲੇ ਹੈ ਨਹੀਂ, ਸਬਰ ਇਹਨਾਂ ਕੋਲੇ ਹੈ ਨਹੀਂ। ਇਸ ਕਰਕੇ ਬਾਈ 19 ਤਰੀਕ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਫਾਜ਼ਿਲਕਾ ਜ਼ਰੂਰ ਪਹੁੰਚੋ ਐਸਐਸਪੀ ਦਫ਼ਤਰ ਦੇ ਅੱਗੇ। ਜੇ ਐ ਫਿਰ ਐ ਚੱਕਣ ਲੱਗੇ ਕੱਲੇ ਕੱਲੇ ਨੂੰ ਤੇ ਫਿਰ ਤਾਂ ਲਾਹਨਤਾਂ ਨੇ, ਫਿਰ ਸਾਡਾ ਖੂਨ ਚਿੱਟਾ ਹੋਗਾ ਜੇ ਅਸੀਂ ਅੱਜ ਵੀ ਨਾ ਬੋਲੇ ਬਾਈ। ਲਾਹਨਤਾਂ ਨੇ ਯਾਰ। ਆਓ ਇਕੱਠੇ ਹੋ ਕੇ ਬਾਈ ਲੜੀਏ। 19 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਬਾਈ ਫਾਜ਼ਿਲਕਾ ਐਸਐਸਪੀ ਦਫ਼ਤਰ ਅੱਗੇ ਬਾਈ ਜ਼ਰੂਰ ਪਹੁੰਚੋ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।